ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀਹ ਦਿਨਾਂ ਦੇ ਵਿੱਚ ਲੋਕਾਂ ਕੋਲ ਜਾਵਾਂਗੇ, ਵੋਟਾਂ ਮੰਗਾਂਗੇ ਤੇ ਵੱਡੇ ਪੱਧਰ ਤੇ ਮੈਨੂੰ ਯਕੀਨ ਹੈ ਕਿ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਚਰਨਜੀਤ ਚੰਨੀ ਨੇ ਕਿਹਾ ਕਿ ਮੈਨੂੰ ਪੂਰਾ ਯਕੀਨ ਹੈ ਕਿ ਲੋਕ ਕਾਂਗਰਸ ਤੇ ਯਕੀਨ ਕਰਨਗੇ। ਲੋਕ ਸਭਾ ਚੋਣਾਂ 'ਚ ਅਸੀਂ ਪਹਿਲਾਂ ਹੀ ਸੀਟ ਜਿੱਤ ਚੁੱਕੇ ਹਾਂ, ਇਸ ਲਈ ਯਕੀਨੀ ਹੈ ਕਿ ਕਾਂਗਰਸ ਦੀ ਇਹ ਵਾਲੀ ਸੀਟ ਵੀ ਜਿੱਤ ਜਾਣਗੇ। ਚੰਨੀ ਨੇ ਕਿਹਾ ਕਿ ਹਜ਼ਾਰਾਂ ਕਰੋੜ ਰੁਪਏ ਦੇ ਫਰਾਡ ਦੇ ਵਿੱਚ ਕੇਜਰੀਵਾਲ ਜੇਲ੍ਹ ਵਿੱਚ ਹੈ, ਇਸ ਦੀ ਖੁਸ਼ੀ ਪਟਾਕੇ ਚਲਾ ਰਹੇ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਚੰਨੀ ਨੇ ਕਿਹਾ ਪੰਜਾਬ ਦੇ ਮੁੱਖ ਮੰਤਰੀ ਦੇ ਰਾਜ 'ਚ ਨਸ਼ਾ ਬਹੁਤ ਵਧ ਗਿਆ, ਸਿਰਫ ਆਪ ਨੇ ਆਪਣਾ ਹੀ ਸੋਚਿਆ, ਪੰਜਾਬ ਲਈ ਕੁਝ ਨਹੀਂ ਕੀਤਾ ਤੇ ਇਹ ਵੀ ਕਿਹਾ ਕਿ ਆਪ ਆਪਣੇ ਆਖਰੀ ਸਮੇਂ ਤੇ ਚੱਲ ਰਹੀ ਹੈ। ਚੰਨੀ ਨੇ ਕਿਹਾ ਕਿ ਤੇਰਾਂ ਜ਼ੀਰੋ ਦੇ ਦਾਅਵੇ 'ਚ ਸਿਰਫ ਤਿੰਨ ਹੀ ਸੀਟਾਂ ਆਪ ਨੂੰ ਮਿਲੀਆਂ, ਸੀਐਮ ਮਾਨ ਦੀ ਗਰੰਟੀਆਂ ਫੇਲ ਹੋਈਆਂ ਨੇ। ਅਤੇ ਚੰਨੀ ਨੇ ਇਹ ਵੀ ਕਿਹਾ ਕਿ Jalandhar ਚਾਹੇ ਮੁੱਖ ਮੰਤਰੀ ਖੁਦ ਆ ਜਾਣ, ਪਰ ਲੋਕਾਂ ਨੇ ਸਿਰਫ ਕਾਂਗਰਸ ਨੂੰ ਵੋਟ ਦੇਣੀ ਹੈ। ਉਹਨਾਂ ਦਾ ਕਹਿਣਾ ਕਿ ਵੈਸਟ ਦੇ ਵਿੱਚ ਨਸ਼ੇ ਦੇ ਨਾਲ ਬੁਰਾ ਹਾਲ ਹੈ, ਇਸ ਲਈ ਹੁਣ ਕਾਂਗਰਸ ਨੂੰ ਲੋਕਾਂ ਨੇ ਦੁਬਾਰਾ ਚੁਣਿਆ। ਉਮੀਦਵਾਰ Surinder Kaur ਨੇ ਕਿਹਾ ਕਿ ਮੈਂ ਕਾਂਗਰਸ ਦਾ ਧੰਨਵਾਦ ਕਰਦੀ ਹਾਂ ਕਿ ਆਮ ਵਰਕਰ ਨੂੰ ਕਾਂਗਰਸ ਨੇ ਮੌਕਾ ਦਿੱਤਾ ਹੈ। ਮੇਰੇ ਹਲਕੇ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਨਸ਼ਾ ਹੈ ਤੇ ਇਸ ਦਾ ਹੀ ਹੱਲ ਕੀਤਾ ਜਾਵੇਗਾ।
ਇੱਕ ਮਿੰਟ ਜੀ, ਹਾਂਜੀ ਸਰ। ਹਾਂਜੀ ਸਰ। ਹਾਂਜੀ ਸਰ। Congress ਪਾਰਟੀ ਵੱਲੋਂ ਐਲਾਨੇ ਗਏ ਸਾਡੇ ਉਮੀਦਵਾਰ ਸ਼੍ਰੀਮਤੀ Surinder Kaur ਜੀ ਨੇ ਅੱਜ ਕਾਗਜ਼ ਕਾਗਜ਼ ਦਾਖਲ ਕੀਤੇ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਤੇ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਬਹੁਤ ਹੀ ਨੇਕ, ਸੂਝਵਾਨ ਗਰਾਸ ਰੂਟ ਵਰਕਰ, ਇੱਕ ਮਹਿਲਾ ਉਮੀਦਵਾਰ ਨੂੰ ਐਲਾਨਿਆ ਹੈ ਤੇ ਸਾਨੂੰ ਇਹਨਾਂ ਦੇ ਉਮੀਦਵਾਰ ਬਣਨ ਦੇ ਨਾਲ ਬੜਾ ਬਲ ਮਿਲਿਆ ਹੈ, ਕਿਉਂਕਿ ਇੱਥੇ ਡਿਮਾਂਡ ਸੀ ਕਿ ਮਹਿਲਾ ਉਮੀਦਵਾਰ ਤੁਸੀਂ ਕਦੇ ਨਹੀਂ ਦਿੰਦੇ, ਮਹਿਲਾ ਉਮੀਦਵਾਰ ਦਿਓ। ਤੇ ਨਾਲ ਨਾਲ ਕਾਂਗਰਸ ਦੇ ਵਰਕਰ ਨੂੰ ਇਹ ਸੀ ਕਿ ਸਾਡੇ ਵਿੱਚੋਂ ਦਿਓ, ਤੁਸੀਂ ਹਮੇਸ਼ਾ ਵੱਡੇ ਲੀਡਰ ਬਾਹਰੋਂ ਲਿਆ ਕੇ ਜਾਂ ਵੱਡੇ ਲੀਡਰ ਦਿੰਦੇ। ਸੋ ਅੱਜ ਪਰਿਵਾਰਵਾਦ ਵੀ ਨਹੀਂ ਰੱਖਿਆ ਪਾਰਟੀ ਨੇ ਤੇ ਇੱਕ ਮਹਿਲਾ ਨੂੰ ਵੀ ਉਮੀਦਵਾਰ ਬਣਾਇਆ। ਮੈਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਕਾਗਜ਼ ਭਰੇ ਹੈ। ਮੈਂ ਬੀਬੀ Surinder Kaur ਜੀ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀਹ ਦਿਨਾਂ ਦੇ ਵਿੱਚ ਲੋਕਾਂ ਕੋਲ ਜਾਵਾਂਗੇ, ਵੋਟਾਂ ਮੰਗਾਂਗੇ ਤੇ ਵੱਡੇ ਪੱਧਰ ਤੇ ਮੈਨੂੰ ਯਕੀਨ ਹੈ ਕਿ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਇਹ ਪਾਰਲੀਮੈਂਟ ਦੇ ਰਿਜ਼ਲਟਸ ਨੇ, ਇਹਦੇ ਵਿੱਚ ਕਾਂਗਰਸ ਦੇ ਵਿੱਚ ਆਵਾਜ਼ਾਂ ਆ ਰਹੀਆਂ ਨੇ ਕਿ ਇੰਟਰੋਸਪੈਕਸ਼ਨ ਹੋਣੀ ਚਾਹੀਦੀ ਆ, ਫੇਅਰ ਐਨਾਲਿਸਿਸ ਹੋਵੇ ਇੱਕ ਰਿਜ਼ਲਟਸ ਦਾ, ਕਿ as compare to ਦੋ ਹਜ਼ਾਰ ਉੱਨੀ ਚੌਦਾਂ ਪਰਸੈਂਟ ਸ਼ੇਅਰ ਡਿੱਗਿਆ ਜਾਂ as compare to assembly election just three percent increase ਹੋਈ ਹੈ, which is not enough, ਤੇ ਮਾਲਵਾ ਆਲਮੋਸਟ ਕਲੀਨ ਹੋ ਗਿਆ। ਉਹਦੇ ਜਵਾਬ 'ਚ ਵੜਿੰਗ ਸਾਹਿਬ ਨੇ ਜਵਾਬ ਦਿੱਤਾ, ਤੁਹਾ- ਤੁਹਾਡਾ ਕੀ ਇਹਦੇ ਤੇ ਟੇਕ?
ਦੇਖੋ, ਮੈਂ ਇਹ ਕਹਿਣਾ ਕਿ ਪਾਰਟੀਆਂ ਇੰਟਰੋਸਪੈਕਸ਼ਨ ਹਮੇਸ਼ਾ ਕਰਦੀਆਂ ਰਹਿੰਦੀਆਂ। ਜੇ ਜਿੱਤਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ, ਜੇ ਹਾਰਿਆ ਹੋਵੇ ਤਾਂ ਵੀ ਕਰਨੀ ਹੁੰਦੀ ਹੈ। ਜੋ ਹਾਲਾਤਾਂ ਦੇ ਮੱਦੇਨਜ਼ਰ ਜਿਸ ਤਰੀਕੇ ਦੇ ਨਾਲ ਸਾਨੂੰ ਵੋਟ ਪਈ ਹੈ ਜਾਂ ਜਿੰਨੇ ਸਾਡੀਆਂ ਸੀਟਾਂ ਜਿੱਤੀਆਂ, ਉਹ ਉਸ ਦੇ ਨਾਲ ਕੋਈ ਹਰਜ ਨਹੀਂ ਹੈ ਜੇ ਉਸ ਨੂੰ ਹੋਰ ਘੋਖਿਆ ਜਾਵੇ ਕਿ ਕਿਆ ਕਿਆ ਕਿੱਥੇ ਕਮੀਆਂ ਰਹੀਆਂ ਤੇ ਕਿੱਥੇ ਅਸੀਂ ਸਾਨੂੰ ਸਟਰੈਂਥ ਮਿਲੀ ਹੈ। ਇਹ ਦੇਖ ਲੈਣ 'ਚ ਕੋਈ ਹਰਜ ਨਹੀਂ ਹੈ, ਪਾਰਟੀ ਨੂੰ ਦੇਖ ਲੈਣਾ ਚਾਹੀਦਾ।
ਤੁਹਾਨੂੰ ਲੱਗਦਾ ਕਿ party could have gained more?
ਇਹ ਤਾਂ ਹਮੇਸ਼ਾ ਹੀ ਰਹਿੰਦਾ ਹੈ।
ਨਹੀਂ, ਤੁਹਾਨੂੰ ਲੱਗਦਾ?
ਤੁਸੀਂ ਕਦੇ ਵੀ ਇਲੈਕਸ਼ਨ ਲੜੋ, ਮੈਂ ਮੈਂ ਪੌਣੇ ਦੋ ਲੱਖ ਵੋਟਾਂ ਤੇ ਜਿੱਤਿਆ, ਤਾਂ ਮੈਨੂੰ ਅੱਜ ਵੀ ਲੱਗਦਾ ਕਿ ਜੇ ਮੈਂ ਇਹ ਗੱਲਾਂ ਵੀ ਕਰ ਲੈਂਦਾ ਤਾਂ ਮੈਂ ਹੋਰ ਸ਼ਾਇਦ ਜਿੱਤਦਾ।
ਕਹਿੰਦਾ ਤਾਂ ਹੈਗਾ, ਇੱਕ ਤਾਂ ਜਨਰਲ ਸਟੇਟਮੈਂਟ ਵੈਸੇ।
ਸੋ ਇਸ ਕਰਕੇ ਇਹ ਹਮੇਸ਼ਾ ਹੀ ਰਹਿੰਦਾ ਕਿ ਜੇ ਅਸੀਂ ਸੱਤ ਜਿੱਤੇ ਹੈ,
ਨਹੀਂ, ਜਿਵੇਂ ਇੱਕ ਆਇਆ ਵੀ ਅਨੰਦਪੁਰ ਸਾਹਿਬ ਜਾਂ ਹੁਸ਼ਿਆਰਪੁਰ ਵੀ ਜਿੱਤੀ ਜਾ ਸਕਦੀ ਸੀ, ਤੁਹਾਡਾ
ਕਿਉਂ ਨਹੀਂ ਜਿੱਤੀ ਜਾ ਸਕਦੀ ਸੀ ਜੀ? ਮੈਂ ਤਾਂ ਹਮੇਸ਼ਾ ਕਹਿਣਾ ਕਿ ਜਿੱਤੀ ਜਾ ਸਕਦੀ ਸੀ ਔਰ ਲੀਡ ਵੀ ਹੋਰ ਵੱਧ ਸਕਦੀ ਸੀ, ਸਾਡਾ ਵੋਟ ਸ਼ੇਅਰ ਵੀ ਹੋਰ ਵੱਧ ਸਕਦਾ ਸੀ। ਇਹ ਹੁੰਦਾ ਹੀ ਹੈ। ਸੋ ਪਾਰਟੀ ਨੂੰ ਇਹ ਦੇਖਣ 'ਚ ਕੋਈ ਹਰਜ ਨਹੀਂ।
ਸਰ, ਕੇਜਰੀਵਾਲ ਦੀ ਜ਼ਮਾਨਤ ਖਾਰਿਜ ਹੋ ਗਈ, ਕਿੱਦਾਂ ਦੇਖਦੇ ਹੋ? ਇਹ ਕੱਲ ਤਾਂ ਆਮ ਆਦਮੀ ਪਾਰਟੀ ਨੇ ਕਾਫੀ ਢੋਲ ਵਜਾਇਆ, ਲੇਕਿਨ ਹੁਣ ਨਿਰਾਸ਼ਾ ਦੇਖਣ ਨੂੰ ਮਿਲਦੀ ਹੈ।
ਦੇਖੋ, ਬਾਰਡਰ ਵਿੱਚ ਲੜਾਈ ਲੜਨ ਕਹਿੰਦੇ ਗਿਆ ਸੀ, ਉੱਥੋਂ ਜਿੱਤ ਕੇ ਵਾਪਸ ਆ ਰਿਹਾ ਸੀ, ਰਸਤੇ 'ਚ ਪਤਾ ਲੱਗਿਆ ਕਿ ਅਜੇ ਲੜਾਈ ਖਤਮ ਨਹੀਂ ਹੋਈ, ਵਾਪਸ ਆ ਜਾਓ। ਸੋ ਮੈਨੂੰ ਐ ਦੱਸੋ ਕਿ ਕਿਹੜੀ ਜਿੱਤ ਕਰਕੇ ਆ ਰਿਹਾ ਸੀ ਜਿਹੜੇ ਰਾਤ ਪਟਾਕੇ ਚੱਲਣੇ ਸ਼ੁਰੂ ਕਰਤੇ? ਇਹ ਕਰਦੇ ਕੀ ਆਏ ਆਮ ਆਦਮੀ ਪਾਰਟੀ ਵਾਲੇ? ਯਾਰ, ਤੁਸੀਂ ਹਜ਼ਾਰਾਂ ਕਰੋੜ ਰੁਪਏ ਦੇ ਘਪਲੇ ਦੇ ਵਿੱਚ ਅੰਦਰ ਹੋ ਤੇ ਪੰਜਾਬ ਦੇ ਵਿੱਚ ਜਿਹੜਾ ਘਪਲਾ ਹੋਇਆ, ਮੈਂ ਉਸ ਦੀ ਵੀ ਮੰਗ ਕਰਦਾ ਕਿ ਜਿਹੜਾ ਸ਼ਰਾਬ ਸੇਮ ਪਾਲਿਸੀ ਹੈ, ਦਿੱਲੀ ਵਾਲਿਆਂ ਨੇ ਮਾੜੀ ਪਾਲਿਸੀ ਯਾਰ ਘਪਲੇ ਵਾਲੀ ਪਾਲਿਸੀ ਦੇਖ ਕੇ ਡਰ ਕੇ ਵਾਪਸ ਲੈ ਲਈ, ਲੇਕਿਨ ਪੰਜਾਬ ਵਾਲਿਆਂ ਨੇ ਤਾਂ ਉਹੀ ਪਾਲਿਸੀ ਅੱਜ ਤੱਕ ਚਲਾਈ ਵੀ ਹੈ। ਉਹੀ ਜਿਹੜਾ ਥੋਕ ਦਾ ਕਮਿਸ਼ਨ ਹੈ ਉਹ ਡਬਲ ਕਰਕੇ ਵੰਡੀ ਜਾ ਰਹੇ ਹੈ ਤੇ ਕਰੋੜਾਂ ਹਜ਼ਾਰਾਂ ਕਰੋੜ ਦਾ ਘਪਲਾ ਪੰਜਾਬ ਦੇ ਵਿੱਚ ਵੀ ਹੈ। ਮੈਂ ਇਹ ਮੰਗ ਕਰਦਾ ਕਿ ਪੰਜਾਬ ਵਿੱਚ ਵੀ ਇਸ ਦੀ ਘੋਖ ਹੋਣੀ ਚਾਹੀਦੀ ਹੈ ਤੇ ਜਿਹੜੇ ਲੋਕ ਲੁੱਟ ਰਹੇ ਦੋਵੇਂ ਹੱਥੀਂ ਪੰਜਾਬ ਨੂੰ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ।
ਕਾਂਗਰਸ ਕਾਫੀ ਟਾਈਮ ਤੋਂ ਡਿਮਾਂਡ ਕਰ ਰਹੀ ਹੈ, ਤੁਹਾਨੂੰ ਕੀ ਲੱਗਦਾ ਵੀ ਪੰਜਾਬ 'ਚ ਇਹ ਵਾਲੀ ਇਹ ਜਿਹੀ ਇਨਕੁਆਇਰੀ, if it is same, ਕਿਉਂ ਨਹੀਂ ਸ਼ੁਰੂ?
ਐਦਾਂ ਕਿ ਸਾਡੇ ਮੁੱਖ ਮੰਤਰੀ ਜੀ ਜਾਂਦੇ ਆ, ਅਮਿਤ ਸ਼ਾਹ ਨੂੰ ਮੱਥਾ ਟੇਕ ਆਉਂਦੇ ਆ ਤੇ ਉਹਨਾਂ ਦੇ ਛੇ ਮਹੀਨੇ ਲੰਘ ਜਾਂਦੇ ਆ। ਹੁਣ ਛੇ ਮਹੀਨੇ ਪੂਰੇ ਹੋਣ ਵਾਲੇ ਆ, ਹੁਣ ਫੇਰ ਜਾਣਗੇ।
ਸੀਐਮ ਸਾਹਿਬ Jalandhar ਰਹੋਗੇ, ਲੱਗਦਾ ਕਿ ਫਰਕ ਪਊਗਾ ਚੋਣਾਂ 'ਚ ਇਸ ਚੀਜ਼ ਦਾ?
ਕੌਣ Jalandhar ਲੜੇਗਾ?
ਸੀਐਮ ਸਾਹਿਬ ਖੁਦ ਰਹਿਣ ਲੱਗੇ।
ਉਹ ਯਾਰ, ਪਹਿਲੇ ਉਰੇ ਤਾਂ ਦੜਾ ਸੱਟਾ ਬਹੁਤ ਚੱਲਦਾ, ਨਸ਼ਾ ਪਹਿਲੇ ਉਰੇ ਬਹੁਤ ਹੈ, ਤੁਸੀਂ ਉਹਨੂੰ ਉਰੇ ਹੋਰ ਲਿਆ ਕੇ ਬਿਠਾ ਕੇ ਹੋਰ ਵੱਧ ਜੂਗਾ। ਸਾਰੇ ਪੰਜਾਬ ਦੇ ਵਿੱਚ ਵੱਧ ਗਿਆ। ਜਿਸ ਦਿਨ ਦਾ ਇਹ ਮੁੱਖ ਮੰਤਰੀ ਬਣਿਆ, ਘਰ ਘਰ ਦੇ ਵਿੱਚ ਨਸ਼ਾ ਵਿਕਣ ਲੱਗ ਗਿਆ।
ਮੈਂ ਪਹਿਲਾਂ ਕਿਹਾ ਸੀ, ਸਟੇਟ ਚਲਾਉਣ ਦੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੈ। ਇਹ ਬੰਦਾ ਦੋ ਸਾਲ ਤੋਂ ਸਟੇਜ ਹੀ ਚਲਾ ਰਿਹਾ, ਇਹਨੇ ਸਟੇਟ ਨਹੀਂ ਚਲਾਈ, ਨਾ ਹੀ ਇਸ ਤੋਂ ਚੱਲਣੀ ਹੈ। ਬੜੀ ਛੇਤੀ ਮੈਨੂੰ ਪੂਰੀ ਉਮੀਦ ਹੈ ਕਿ ਇਸ ਤੋਂ ਨਿਜਾਤ ਮਿਲ ਜਾਣੀ ਆ। ਤੁਸੀਂ ਚੋਣ ਜਿਤਾਓ ਸਾਨੂੰ, ਉਸ ਤੋਂ ਬਾਅਦ ਇਹਨਾਂ ਦੀ ਛੁੱਟੀ ਹੋ ਜਾਣੀ।
ਇਹ ਵੀ ਕਿਹਾ ਸੀ ਕਿ ਇਸ ਇਲੈਕਸ਼ਨ ਤੋਂ ਬਾਅਦ ਆਪ ਹਾਰੂਗੀ ਤੇ ਇਹਨਾਂ ਦੀ ਗਵਰਨਮੈਂਟ ਜਾਊਗੀ।
ਹਾਂ, ਮੈਂ ਤਾਂ ਅੱਜ ਵੀ ਕਹਿ ਰਿਹਾ, ਥੋੜ੍ਹਾ ਜਿਹਾ ਟਾਈਮ ਤਾਂ ਲੱਗੂਗਾ ਨਾ, ਥੋੜ੍ਹਾ ਜਿਹਾ ਟਾਈਮ ਲਓ। ਇਹ ਜਾ ਰਹੀ ਹੈ ਸਰਕਾਰ ਬੜੀ ਛੇਤੀ। ਇਹ ਹੁਣ ਆਪਣੇ ਆਖਰੀ ਪੜਾਅ ਦੇ ਵਿੱਚ ਹੈ, ਆਖਰੀ ਦਿਨਾਂ ਦੇ ਵਿੱਚ ਹੈ। ਉਸ ਤੋਂ ਬਾਅਦ
ਵਜ੍ਹਾ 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 how how and why?
ਵਜ੍ਹਾ ਨਾਕਾਮ। ਦੇਖੋ, ਗੱਲ ਸੁਣੋ, ਇਹਨਾਂ ਦੇ ਇੱਕ ਛਾਪਾ ਹੁੰਦਾ ਨਾ, ਛਾਪੇ 'ਚ ਡੱਡੂ ਪਾ ਦਿਓ, ਉਹ ਕਦੇ ਇੱਕ ਗਿਰ ਜਾਂਦਾ, ਕਦੇ ਦੋ ਬਾਹਰ ਗਿਰ ਜਾਂਦੇ, ਕਦੇ ਛਾਪਾ ਉਲਟਾ ਹੋ ਜਾਂਦਾ। ਛਾਪਾ ਉਲਟਾ ਹੋਣ ਵਾਲਾ ਤੇ ਇਹ ਸਰਕਾਰ ਰਹਿਣੀ ਨਹੀਂ ਹੈ ਥੋੜੇ ਦਿਨਾਂ ਤੱਕ। ਆਹ ਇਲੈਕਸ਼ਨ ਦੀ ਵੇਟ ਕਰ ਲਓ ਤੁਸੀਂ, ਜਾਂ ਜ਼ਿਆਦਾ ਦੇ ਜ਼ਿਆਦਾ ਚਾਰ ਇਲੈਕਸ਼ਨ ਜਿਹੜੇ ਮਹੀਨੇ ਦੇ ਵਿੱਚ ਵਿੱਚ ਅਗਲੇ 'ਚ ਹੋ ਜਾਣੇ।
ਪਰ ਚੰਨੀ ਸਾਹਿਬ, ਤੁਹਾਡੀ ਜਗ੍ਹਾ ਤੇ ਹੁਣੇ ਹਰਪਾਲ ਚੀਮਾ ਬੈਠੇ ਸੀ, ਉਹ ਕਹਿ ਕੇ ਗਏ ਪੰਜ ਤੋਂ ਚਾਰ ਗਰੰਟੀਆਂ ਤਾਂ ਪੂਰੀਆਂ ਹੋ ਗਈਆਂ, ਤੇ ਨਾਲ ਹੀ ਅਮਨ ਅਰੋੜਾ ਨੇ ਕਹਿਤਾ ਕਿ ਸਾਡਾ ਜਿਹੜਾ ਪੁਰਾਣਾ ਐਮਐਲਏ ਸੀ ਉਹ ਪਿੱਠ ਛੁਰਾ ਮਾਰ ਕੇ ਗਏ।
ਅੰਮ੍ਰਿਤਪਾਲ ਸਿੰਘ ਤੇ ਐਨਐਸਏ ਵਧਾਤਾ ਗਿਆ।
ਨਹੀਂ, ਪੰਜ ਚੋਂ ਚਾਰ ਨਹੀਂ ਹੋਈ, ਤੇਰਾਂ ਚੋਂ ਤਿੰਨੇ ਗਰੰਟੀਆਂ ਰਹਿ ਗਈਆਂ, ਉਹ ਵੀ ਹੁਣ ਖਤਮ ਹੋ ਜਾਣੀਆਂ।
ਜੀ, ਅੰਮ੍ਰਿਤਪਾਲ ਤੇ ਐਨਐਸਏ ਵਧਾਤਾ ਗਿਆ, ਤੁਹਾਡਾ ਕੀ ਕਹਿਣਾ ਤੇ ਅੰਮ੍ਰਿਤਪਾਲ ਉਹਨਾਂ ਤੇ ਐਨਐਸਏ ਸਾਲ ਹੋਰ ਵਧਾਤਾ ਗਿਆ।
ਅੱਛਾ, ਜਿਹੜੀ ਕਾਂਗਰਸ ਦੀ ਕੋਈ ਇੰਟਰੋਸਪੈਕਸ਼ਨ
ਪ੍ਰਗਟ ਉਹਨਾਂ ਦਾ ਕਹਿਣਾ ਕਿ ਜਿੰਨੀ ਸਜ਼ਾ ਪਿਆ।
ਹਾਈ ਕੋਰਟ ਕਾਂਗਰਸ ਜਾਏਗੀ।
ਕੌਣ ਜੀ?
ਸ਼ਰਾਬ ਪਾਲਿਸੀ ਨੂੰ ਲੈ ਕੇ, ਪੰਜਾਬ ਦੀ ਨੂੰ ਲੈ ਕੇ ਕਾਂਗਰਸ ਹਾਈ ਕੋਰਟ ਜਾਏਗੀ।
ਦੇਖੋ, ਗੱਲ ਇਹ ਹੈ ਕਿ ਸ਼ਰਮ ਤਾਂ ਇਹਨਾਂ ਨੂੰ ਆਪ ਆਉਣੀ ਚਾਹੀਦੀ ਹੈ ਕਿ ਜਿਹੜੀ ਪਾਲਿਸੀ ਪਿੱਛੇ ਸੀਐਮ ਦਿੱਲੀ ਅੰਦਰ ਬੈਠਾ ਹੈ, ਤੁਸੀਂ ਉਸੇ ਉਹੀ ਪਾਲਿਸੀ ਚਲਾਈ ਜਾਂਦੇ ਹੋ। ਤੁਸੀਂ ਸ਼ਰਮ ਕਰੋ, ਤੁਸੀਂ ਇਹ ਲੁੱਟ ਬੰਦ ਕਰੋ। ਲੇਕਿਨ ਸ਼ਰਾਬੀਆਂ ਦੀ ਸਰਕਾਰ ਹੈ, ਨਸ਼ੇ ਵਿਕ ਰਹੇ ਹੈ ਤੇ ਨਸ਼ੇ ਇੱਥੇ ਵੱਧ ਰਹੇ ਹੈ। ਜਿੰਨਾ ਚਿੱਟਾ ਵੈਸਟ ਦੇ ਵਿੱਚ ਵਿਕ ਰਿਹਾ, ਸ਼ਾਇਦ ਕਿਤੇ ਨਹੀਂ ਵਿਕਦਾ। ਜਿੰਨਾ ਨਰਕ ਵੈਸਟ ਦੇ ਵਿੱਚ ਹੈ, ਸ਼ਾਇਦ ਕਿਤੇ ਪੰਜਾਬ ਦੇ ਵਿੱਚ ਨਹੀਂ ਹੈ। ਵੈਸਟ ਦੇ ਲੋਕ ਅੱਜ ਉਸ ਦਾ ਜਵਾਬ ਦੇਣਗੇ ਆਉਣ ਵਾਲੇ ਦਿਨਾਂ 'ਚ। ਬਹੁਤ ਬਹੁਤ ਧੰਨਵਾਦ।
ਖਿਲਾਫ ਮੋਰਚਾ ਖੋਲਿਆ ਹੋਇਆ ਇਹ ਪਾਰਟੀ
ਅੱਛਾ, ਐਸੀ ਜਿਹੜੇ ਮੁੱਦੇ ਇਹਨਾਂ ਨੇ ਮੇਰੇ ਤੋਂ ਮੁੱਦੇ ਪੁੱਛਿਆ, ਨਸ਼ਿਆਂ ਦਾ ਮੁੱਦਾ ਮੇਨ ਹੈ ਜੀ। ਇਸ ਵੈਸਟ ਹਲਕੇ ਦੇ ਵਿੱਚ ਹਰ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਗੰਦਾ। ਮੈਂ ਕੱਲ੍ਹ ਹੀ ਗੰਦੇ ਪਾਣੀ ਵਿੱਚ ਨੂੰ ਲੰਘ ਕੇ ਆਇਆ, ਸਮੈਲ ਇੰਨੀ ਹੈ ਕਿ ਉੱਥੇ ਰਹਿਣਾ ਮੁਹਾਲ ਹੈ। ਪੀਣ ਵਾਸਤੇ ਗੰਦਾ ਪਾਣੀ ਆਉਂਦਾ ਹੈ ਲੋਕਾਂ ਦੇ ਘਰਾਂ ਦੇ ਵਿੱਚ। ਐਸੀ ਇੱਥੇ ਨਸ਼ਾ ਖਤਮ ਕਰਨਾ ਔਰ ਇੱਥੇ ਦੀ ਡਿਵੈਲਪਮੈਂਟ ਸਿੱਧੀ ਕਰਨੀ ਹੈ। ਮੈਂ ਐਮਸੀ ਰਿਹਾ, ਭੈਣ ਜੀ ਐਮਸੀ ਰਹੇ, ਸਾਨੂੰ ਪਤਾ ਹੈ ਕਿਸ ਤਰੀਕੇ ਦੇ ਨਾਲ ਡਿਵੈਲਪਮੈਂਟ ਕਰਾਉਣੀ ਹੈ। ਅੱਜ ਇਹ ਸਰਕਾਰ ਨੂੰ ਜੇ ਸਬਕ ਸਿਖਾਓਗੇ ਤਾਂ ਇਹਨਾਂ ਨੂੰ ਹਲੂਣਾ ਦੇਣਾ, ਇਸ ਕਰਕੇ ਇਹਨਾਂ ਨੂੰ ਹਰਾਉਣਾ ਜ਼ਰੂਰੀ ਹੈ। ਇੱਥੇ ਮੁੱਖ ਮੰਤਰੀ ਆ ਕੇ ਬੈਠ ਜਾਵੇ, ਇੱਥੇ ਜਿਹੜਾ ਮਰਜ਼ੀ ਆ ਕੇ ਬੈਠੇ, ਲੇਕਿਨ ਲੋਕਾਂ ਨੇ ਜਿਹੜੀ ਵੋਟ ਹੈ ਉਹ ਸਰਕਾਰਾਂ ਦੇ ਉਲਟ ਪਾਉਣੀ ਹੈ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ।
ਹੋਏਗਾ ਨਾ, ਜਦੋਂ ਉਸ ਲੈਵਲ ਤੇ ਆਵਾਂਗੇ, ਫਿਰ ਤੁਸੀਂ ਗੱਲ ਕਰਿਓ, ਮੈਂ ਜਵਾਬ ਦਵਾਂਗੀ।
ਤੁਹਾਡੇ ਤੇ ਜਿਹੜਾ ਕਾਂਗਰਸ ਪਾਰਟੀ ਨੇ ਜਿਹੜਾ ਵਿਸ਼ਵਾਸ ਜਤਾਇਆ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੁਬਾਰਾ ਤੋਂ ਵਿਸ਼ਵਾਸ ਜਤਾਇਆ ਕਾਂਗਰਸ ਪਾਰਟੀ ਨੇ, ਤੁਹਾਨੂੰ ਕੈਂਡੀਡੇਟ ਨਵਾਜ਼ਿਆ ਹੈ ਤੇ ਉਸ ਬਾਰੇ ਕੀ ਕਹਿਣਾ?
ਤੁਹਾਨੂੰ ਫਿਰ ਮੈਂ ਧੰਨਵਾਦੀ ਹਾਂ।
ਮੈਂ ਕਾਂਗਰਸ ਪਾਰਟੀ ਹਾਈ ਕਮਾਨ ਦੀ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਇੱਕ ਮਹਿਲਾ ਵਰਕਰ ਨੂੰ, ਇੱਕ Jalandhar ਦੀ ਬੇਟੀ ਨੂੰ, ਇੱਕ ਪੰਜਾਬ ਦੀ ਧੀ ਨੂੰ ਟਿਕਟ ਦੇ ਨਾਲ ਨਵਾਜਿਆ। ਮਹਿਲਾ ਵਰਗ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਇਸ ਚੀਜ਼ ਦਾ, ਔਰ ਅਸੀਂ ਇਹ ਜਿਹੜੀ ਸੀਟ ਆ, ਸਾਡੇ ਵੈਸਟ ਦੇ ਜਿਹੜੇ ਵੋਟਰ ਆ, ਇਹ ਸੀਟ ਜਿੱਤ ਕੇ ਅਸੀਂ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਤੁਸੀਂ ਮੁੱਖ ਕੰਮ ਕਿਹੜਾ ਦੇਖਦੇ ਜੀ ਵੈਸਟ ਵਿੱਚ?
ਮੈਡਮ, ਤੁਸੀਂ ਪੰਜ ਸਾਲ ਐਮਸੀ ਰਹੇ ਹੋ ਤਾਂ ਲੋਕਾਂ ਦੇ ਵਿੱਚ ਵਿਚਰ ਕੇ ਤੁਹਾਨੂੰ ਕਿਹੜੇ ਕਿਹੜੇ ਮੁੱਦੇ ਪਤਾ ਲੱਗੇ ਨੇ, ਤਾਂ ਕੀ ਕਹਿਣਾ ਚਾਹੁੰਦੇ ਹੋ ਤਾਂ?
ਚੰਨੀ ਸਾਹਿਬ ਨੇ ਹੁਣੇ ਤੁਹਾਨੂੰ ਦੱਸਿਆ ਕਿ ਕਿ ਮੇਨ ਮੁੱਦੇ ਜਿਹੜੇ ਹੈਗੇ ਆ, ਜਿਸ ਤਰ੍ਹਾਂ ਜੇ ਤੁਸੀਂ ਵੈਸਟ ਦੇ ਕਹਿੰਦੇ ਤਾਂ ਦੱਸਿਆ ਕਿ ਨਸ਼ਾ ਹੈਗਾ, ਔਰ ਤੇਈ ਵਾਰਡ ਹੈਗੇ ਆ Jalandhar ਵੈਸਟ ਦੇ ਵਿੱਚ, ਹਰ ਵਾਰਡ ਦੇ ਵਿੱਚ ਇਹੋ ਹੀ ਪ੍ਰੋਬਲਮ ਹੈ।
ਤੁਸੀਂ ਦੱਸ ਦਿਓ ਤੁਸੀਂ ਆਪਣੇ।
ਔਰ ਜਦੋਂ ਦੀ ਇਹ ਢਾਈ ਸਾਲਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬੇੜਾ ਗਰਕ ਹੋ ਗਿਆ। ਨਾ ਕਿਤੇ ਲਾਅ ਐਂਡ ਆਰਡਰ ਦੀ ਸਥਿਤੀ ਨਾਰਮਲ ਹੈਗੀ ਆ, ਨਸ਼ਿਆਂ ਦੀ ਭਰਮਾਰ ਹੈ, ਲਾਟਰੀ ਸਿਸਟਮ ਜ਼ੋਰਾਂ ਤੇ ਆ। ਮੈਂ ਇੱਕ ਦੋ ਜਗ੍ਹਾ ਗਈ ਜਦੋਂ ਚੰਨੀ ਸਾਹਿਬ ਦੇ ਨਾਲ ਵੀ ਅਸੀਂ ਇਲੈਕਸ਼ਨ ਕੈਂਪੇਨ ਤੇ ਜਾਂਦੇ ਰਹੇ ਹਾਂ, ਔਰ ਬੀਬੀਆਂ ਰੋਂਦੀਆਂ ਕਿ ਸਾਡੇ ਬੱਚੇ ਦੇਖੋ ਪਏ ਆ, ਜਿਨ੍ਹਾਂ ਨੇ ਕਮਾਈ ਕਰਕੇ ਮਾਂ-ਬਾਪ ਨੂੰ ਖਿਲਾਉਣਾ ਸੀਗਾ, ਉਹ ਮਾਂ-ਬਾਪ ਉਹਨਾਂ ਵੱਲ ਦੇਖ ਕੇ ਤਿਲ ਤਿਲ ਮਰਦੇ ਪਏ ਆ। ਇਹ ਦੇਣ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੀ।
ਇੱਕ ਸੌ ਇੱਕ ਸੌ ਵੀਹ ਫੁੱਟੀ ਜਿਹੜਾ ਮਾਮਲਾ ਜਿਹੜਾ ਉਹ ਕਾਫੀ ਵਿਵਾਦਾਂ ਵਿੱਚ ਰਿਹਾ, ਇਹ- ਇਸ ਮਾਮਲੇ ਨੂੰ ਵੀ ਲੈ ਕੇ ਤੁਸੀਂ ਇਲੈਕਸ਼ਨਾਂ ਦੇ ਵਿੱਚ ਅਹ,
ਮੈਡਮ, ਤਿੰਨ ਦਿਨ ਪਹਿਲਾਂ ਤੁਸੀਂ ਇੱਕ ਧਰਨਾ ਪ੍ਰਦਰਸ਼ਨ ਜਿਹੜਾ ਕਾਰਪੋਰੇਸ਼ਨ ਦੇ ਬਾਹਰ ਲੱਗਾ ਸੀਗਾ।
ਭਾਜੀ, ਇੱਕ ਜਾਣੇ ਨੂੰ ਬੋਲ ਲੈਣ ਦਿਆ ਕਰੋ ਯਾਰ।
ਇੱਕ ਸੌ ਵੀਹ ਫੁੱਟੀ ਮਾਮਲਾ ਜਿਹੜਾ ਹੈ ਉਹ ਕਾਫੀ, ਕਿਉਂਕਿ ਜਿਹੜੇ ਸਾਬਕਾ ਐਮਐਲਏ ਸੀਗੇ, ਜਦੋਂ ਐਮਐਲਏ ਬਣਨ ਤੋਂ ਵੀ ਪਹਿਲਾਂ ਉਹਨਾਂ ਦੋਸ਼ ਵੀ ਲਗਾਉਂਦੇ ਰਹੇ ਤੇ ਉਹਨਾਂ ਨੇ ਵਿਧਾਨ ਸਭਾ 'ਚ ਵੀ ਇਹ ਮੁੱਦਾ ਚੁੱਕਿਆ ਸੀ ਘਪਲੇਬਾਜ਼ੀ ਦਾ, ਤੇ ਇਹ ਮੁੱਦੇ ਨੂੰ ਵੀ ਤੁਸੀਂ ਉਠਾਓਗੇ?
ਨਹੀਂ, ਅਸੀਂ ਵੈਸਟ ਦੇ ਮੁੱਦਿਆਂ ਤੇ ਕੰਸੰਟਰੇਟ ਕਰਨਾ ਤੇ ਵੈਸਟ ਦੇ ਮੁੱਦਿਆਂ ਤੇ ਹੀ ਕੰਸੰਟਰੇਟ ਕਰਾਂਗੇ।
ਸਰ ਸਰ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀਗਾ, ਅਮਨ ਅਰੋੜਾ ਚ ਰਹੇ ਨੇ, ਉਹਨਾਂ ਨੂੰ ਵਿਦੇਸ਼ ਭੱਜਣਾ ਪਿਆ।
ਮੈਡਮ, ਤਿੰਨ ਦਿਨ ਪਹਿਲਾਂ ਇੱਕ ਧਰਨਾ
ਉਹ ਕਹਿੰਦੇ ਇਸ ਮਾਮਲੇ ਤੋਂ ਕੁਝ ਨਾ ਹੀ ਬੋਲੋ ਤਾਂ ਬਿਹਤਰ ਹੈ।
ਉਹ ਯਾਰ, ਅਮਨ ਅਰੋੜੇ ਨੂੰ ਆਪ ਨਹੀਂ ਕੋਈ ਪੁੱਛਦਾ ਵਿਚਾਰੇ ਨੂੰ, ਮੈਂ ਕਿਵੇਂ ਉਹਦੇ ਲੈ ਲਿਆ। ਪੁੱਛ ਗਿੱਛ ਉਹਦੀ ਕੋਈ ਹੈ ਨਹੀਂ, ਪਤਾ ਨਹੀਂ ਕਿਸ ਤਰ੍ਹਾਂ ਕਿਤੇ ਤੁਹਾਨੂੰ ਟੱਕਰ ਗਿਆ ਹੋਣਾ।
अब दस लाख के बेनिफिट सिर्फ पांच लाख में। जी हाँ, जीजीआर क्लब और होटल मैरिटन आपके लिए लेके आए हैं गोल्ड मेंबरशिप ऑफर्स। बहुत ही एक्साइटिंग है, जिसमें कि पांच लाख की मेंबरशिप लेने पर आप सभी को मिलते हैं एक्साइटिंग ऑफर्स, जैसे कि दो सौ पर्सन के लिए veg non veg function at banquet hall, thirty five percent discount on food, beverages and dinners। इसके साथ ही आपको मिलता है free usage of swimming pool for three years and twenty five free spa services। इसके साथ ही आपको मिलते हैं सिक्सटी नाइट्स स्टे फ्री। और जब तक ये कार्ड आप इस्तेमाल नहीं करते हो, जीजीआर क्लब आपको देते हैं एक्साइटिंग ऑफर। पांच लाख की मेंबरशिप पर ये देते हैं चार हजार रुपए की मंथली रेंटल इनकम साइट से। तो बहुत ही एक्साइटिंग ऑफर है। ये ऑफर आप होटल मैरिटन में भी यूटिलाइज कर सकते हो, जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी। एंड बहुत जल्दी जीजीआर क्लब बनकर तैयार होने वाला है और आपके सामने आने वाला है एक यूनिक एक्सपीरियंस। तो देर ना कीजिएगा, जल्दी बुक कीजिएगा अपनी मेंबरशिप।